ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ। Punjab ਯੂਨੀਵਰਸਿਟੀ ਦੇ ਵਿਚਕਾਰ ਚਿੰਤਨ ਚੱਲ ਰਿਹਾ ਸਰ Punjab Vision ਦੋ ਹਜ਼ਾਰ ਸਤਾਈ ਦੇ ਸੰਤਾਲੀ ਦੇ ਲਈ ਕੀ ਵਿਜ਼ਨ ਤੁਹਾਡੇ ਵੱਲੋਂ ਦਿੱਤਾ ਜਾਊਗਾ?
ਦੇਖੋ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਾਡੇ ਮਾਣਯੋਗ ਐਮਪੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਨੇ ਉਪਰਾਲਾ ਕੀਤਾ ਹੈ, ਔਰ ਇਹ Punjab Vision ਦੋ ਹਜ਼ਾਰ ਸੰਤਾਲੀ ਜੋ ਇਹ ਇਹਦੇ ਵਿੱਚ ਪੰਜਾਬ ਨੂੰ ਲੈ ਕੇ ਚਰਚਾ ਕੀਤੀ ਜਾਊਗੀ ਕਿ ਜਿਹੜੇ ਸਾਡੇ ਆਉਣ ਵਾਲੇ ਸਮੇਂ ਦੇ ਜਿਹੜੇ ਰੋਡ ਮੈਪਸ ਨੇ, ਉਹ ਕਿਸ ਤਰ੍ਹਾਂ ਦੇ ਡਿਜ਼ਾਈਨ ਕੀਤੇ ਜਾਣਗੇ। ਜਿਹੜੀ ਪੰਜਾਬ ਦੇ ਅੰਦਰ ਸਾਡੀ ਗੌਰਮੈਂਟ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਹੈ, ਔਰ ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਜੋ ਮਤਲਬ ਕਿ ਦਿੱਲੀ ਦੇ ਵਿੱਚ ਕੀਤੇ ਉਹਨਾਂ ਦੇ ਵਿਕਾਸ ਕਾਰਜ ਸੀ, ਉਹਨਾਂ ਨੇ ਇੱਕ ਤਰ੍ਹਾਂ ਨਾਲ ਉਹ ਰੋਲ ਮਾਡਲ ਸੈੱਟ ਕੀਤਾ ਸੀਗਾ। ਉਹਦੇ ਸੰਬੰਧ ਦੇ ਵਿੱਚ ਜੋ ਪੰਜਾਬ ਦੇ ਵਿੱਚ ਅਸੀਂ ਵੱਡੇ ਫੈਸਲੇ ਆਲਰੇਡੀ ਲਿੱਤੇ ਨੇ ਔਰ ਜਿਹੜੇ ਹੁਣ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਲੈਣ ਜਾ ਰਹੇ ਹਾਂ, ਔਰ ਉਹਦੇ 'ਤੇ ਅੱਜ ਚਰਚਾ ਹੋਊਗੀ। ਜਿਹੜੇ ਵੱਖ-ਵੱਖ ਡੈਲੀਗੇਸ਼ਨਸ ਆਏ ਹੋਏ ਨੇ, ਉਹਨਾਂ ਨਾਲ ਚਰਚਾ ਹੋਊਗੀ, ਐਮਪੀ ਸਾਹਿਬ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ। ਔਰ ਪੰਜਾਬ ਸਾਡਾ ਜਿਹੜਾ ਹੈ, ਉਹ ਸਾਰੇ ਸੂਬਿਆਂ ਨਾਲੋਂ ਸਭ ਤੋਂ ਉੱਨਤ ਅਤੇ ਵਧੀਆ ਬਣੇ, ਸਾਡਾ ਇਹੀ ਇੱਕ ਮਕਸਦ ਹੈ। ਅਸੀਂ ਜਿਹੜਾ ਸਾਡਾ ਇਹ ਅਸੀਂ ਇੱਕ ਤਰ੍ਹਾਂ ਨਾਲ ਜੋ ਸ਼ੋਅਕੇਸ ਵੀ ਕਰਦੇ ਹਾਂ ਪੰਜਾਬ ਨੂੰ, ਜਿਵੇਂ ਮੈਂ ਤੁਹਾਨੂੰ ਦੱਸਦਾ, ਬੀਇੰਗ ਐ ਇੰਡਸਟਰੀ ਮਿਨਿਸਟਰ, ਜਿਵੇਂ ਸਾਡੇ ਕੋਲ ਇੱਕ ਇਨਵੈਸਟਮੈਂਟ ਜਿਹੜਾ ਪੋਰਟਲ ਹੈ, ਸਾਡੇ ਇਸ ਸਾਲ ਦੇ ਵਿੱਚ ਜਿਹੜਾ ਸਾਡਾ ਇਨਵੈਸਟ ਪੰਜਾਬ ਪੋਰਟਲ ਹੈ, ਉਹ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ਰ ਫਰੈਂਡਲੀ ਔਰ ਸਭ ਤੋਂ ਜ਼ਿਆਦਾ ਯੂਜ਼ਡ ਕੀਤਾ ਪੋਰਟਲ ਬਣਿਆ। ਔਰ ਸਾਡੇ ਕੋਲ ਇਸ ਵਾਰ ਜਿਹੜੀ ਐਮ ਐਸ ਐਮ ਈ ਨੇ ਪੰਜਾਹ ਹਜ਼ਾਰ ਤੋਂ ਉੱਪਰ, ਤਕਰੀਬਨ ਤਕਰੀਬਨ ਪਚਵੰਜਾ ਹਜ਼ਾਰ ਦੇ ਕਰੀਬ ਐਮ ਐਸ ਐਮ ਈ ਨੇ ਇਸ ਵਾਰ ਸਾਡੇ ਪੰਜਾਬ ਦੇ ਅੰਦਰ ਆਪਣਾ ਜਾਣੀ ਕਿ ਨਿਊ ਸਟਾਰਟਅਪਸ ਕਰਨ ਲਈ ਆਪਣੀ ਜਾਣੀ ਕਿ ਇੱਕ ਉਮੀਦ ਜਗਾਈ ਹੈ। ਸੋ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਸੋ ਪੰਜਾਬ ਦੇ ਵਿੱਚ ਚਾਹੇ ਐਗਰੋ ਬੇਸਡ ਇੰਡਸਟਰੀ ਆਵੇ, ਚਾਹੇ I T industry ਆਵੇ, ਸਾਡੀ I T industry ਦੇ ਨਾਲ ਅਸੀਂ ਬਹੁਤ ਜਲਦੀ I T ਦੀ ਵਧੀਆ ਇੱਕ ਪਾਲਿਸੀ ਲੈ ਕੇ ਆਉਣ ਨੂੰ ਤਿਆਰ ਬੈਠੇ ਹਾਂ। ਅਸੀਂ ਓ ਟੀ ਐਸ ਦੀਆਂ ਸਕੀਮਸ ਲਿਆਉਣ ਨੂੰ ਤਿਆਰ ਬੈਠੇ ਹਾਂ। ਅਸੀਂ ਕੰਪਾਊਂਡਿੰਗ ਦੀ ਪਾਲਿਸੀ ਲਿਆਉਣ ਨੂੰ ਤਿਆਰ ਬੈਠੇ ਹਾਂ। ਔਰ ਇਹ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੈਜੋਰਟੀ ਆਫ ਅਸੀਂ ਜਿਹੜੀ ਫੈਸਿਲੀਟੇਸ਼ਨ ਸਕੀਮਸ ਲਿਆ ਰਹੇ ਹਾਂ ਪੰਜਾਬ ਦੇ ਵਿੱਚ, ਇਹ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੀ ਸਭ ਤੋਂ ਉੱਨਤ ਤੇ ਸਭ ਤੋਂ ਵਧੀਆ ਸੂਬਾ ਬਣਾਉਣਗੇ।
ਸਰ, ਇੱਕ ਗੱਲ ਹੈਗੀ ਹੈ, ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਹੈ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ।
ਨਹੀਂ, ਅੱਜ ਦਾ ਪਲੀਜ਼ ਜਿਹੜਾ ਫੋਕਸ ਹੈ ਜਿਹੜਾ ਉਹ Punjab Vision.
ਸਰ, ਕੱਲ ਸੀਨੇਟ ਇਲੈਕਸ਼ਨ ਨੂੰ ਲੈ ਕੇ ਕੀ ਕਹਿਣਾ?
ਮੈਂ ਸਿਰਫ ਅੱਜ ਅੱਜ ਇਹ ਪ੍ਰੋਗਰਾਮ ਦੇ ਉੱਤੇ ਗੱਲ।
ਤਾਂ ਇਹ ਸੀ ਸਾਡੇ ਨਾਲ ਕੈਬਨਿਟ ਮਿਨਿਸਟਰ Tarunpreet Singh Sond, ਜੋ ਦੱਸ ਰਹੇ ਸੀ ਕਿ ਅੱਜ ਜੇ ਹੈ ਇੰਡਸਟਰੀ ਦੇ ਵਿਚਕਾਰ ਪੋਰਟਲ, ਸਾਡਾ ਇਨਵੈਸਟ ਪੋਰਟਲ ਬਹੁਤ ਵਧੀਆ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਜੋ ਇਹ ਪ੍ਰੋਗਰਾਮ ਹੈ, ਕਿਤੇ ਨਾ ਕਿਤੇ ਪੰਜਾਬ ਦੀ ਬਿਹਤਰੀ ਲਈ ਜੇ ਹੈ ਉੱਨਤ ਸਾਬਤ ਹੋਵੇਗਾ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਚਰਵਾਨ, DainikSavera ਟੀਵੀ।